ਅਕਾਲ ਜੀ ਸਾਰਿਆਂ ਨੂੰ। ਅਸੀਂ ਆਏ ਅੱਜ ਵੀਡੀਓ ਬਣਾਉਣ। ਸਵਾਗਤ ਹੈ ਤੁਹਾਡਾ ਸਾਡੇ ਆਪਣੇ ਚੈਨਲ ਦੇ ਉੱਤੇ
Pannu tv ਤੇ। ਚਲੋ ਆਓ ਵੇਖਦੇ ਸਾਰੇ ਕੀ ਕਰਨ ਡੇ। ਉਹ ਸਾਹਮਣੇ ਬੈਠੇ ਭੂਈ।
ਸਾਪਾ ਹੀ ਮਾਰਿਆ, ਵੇਖਦੇ ਭਲਾ ਸਾਡੇ ਮੈਂਬਰ ਕੀ ਕਰਨ ਡਏ ਆ। ਆ ਸਾਡੀ ਕਵਲ ਮੈਡਮ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਓ ਵਾਹ, ਬਰਫੀ, ਬੱਲੇ ਬੱਲੇ ਬੱਲੇ।
ਇਹਨੂੰ ਤੁਸੀਂ ਜਾਣਦੇ ਹੀ ਹੋ ਨਾ, ਸਾਡੇ ਟੀਮ ਦੇ ਮੇਨ ਮੈਂਬਰ।
ਆਹੋ, ਉਦਾਂ ਜਿੱਦਾਂ ਜਿੱਦਾਂ ਦੇ ਵੀਡੀਓ 'ਚ ਲੱਗਦੇ ਆ, ਉਦਾਂ ਦੇ ਨਹੀਂ ਮਾਸਾ ਵੀ।
ਉਦਾਂ ਦੀ ਤੇ ਇੱਕ ਪਰਸੈਂਟ ਵੀ ਨਹੀਂ ਹੈਗੀ।
ਹੂੰ।
ਬਹੁਤ ਚੰਗੀ ਆ ਸਾਡੀ ਭਾਬੀ, ਰੀਅਲ ਚ ਵੀ ਮੇਰੀ ਭਾਬੀ ਆ।
ਆਹੋ।
ਹੈਨਾ ਭਾਬੀ?
ਹਾਂਜੀ।
ਹਾਂ, ਤੇ ਵੀਰ ਸਾਡਾ ਬਾਹਰੋਂ ਆਉਣ ਵਾਲਾ ਵਾ।
ਆਹੋ, ਉਹ ਵੀ ਬਸ ਥੋੜੇ ਕੁ ਤਿੰਨ ਕੁ ਦਿਨ ਰਹਿ ਗਏ ਹਨਾ?
ਹਾਂ, ਚਾਰ।
ਤਿੰਨ ਚਾਰ ਦਿਨ ਤੇ ਫਿਰ ਉਹ ਵੀ ਆਉਣਗੇ ਸਾਡੀ ਵੀਡੀਓ 'ਚ।
ਹਾਂ। ਹਾਂ, ਫਿਰ ਉਹ ਵੀ ਸਾਡੇ ਨਾਲ ਵੀਡੀਓ 'ਚ ਕੰਮ ਕਰਨਗੇ।
ਆਹੋ।
ਹਮ।
ਨਹੀਂ, ਜ਼ਿਆਦਾ ਨਹੀਂ, ਜ਼ਿਆਦਾ ਨਹੀਂ ਦੱਸਣਾ, ਫਿਰ ਸਾਰਿਆਂ ਨੂੰ ਸਟੋਰੀ ਦਾ ਪਤਾ ਲੱਗ ਜਾਂਦਾ ਵਾ। ਹਾਂ।
ਆ ਫਿਰ ਸਾਡੀ ਸਟੋਰੀ ਲੀਕ ਹੋ ਜਾਣੀ ਹੈ ਨਾ।
ਹਾਂ।
ਹਾਂ।
ਚਲੋ ਬਣਾ ਲਓ ਤੁਸੀਂ ਚਾਹ ਤੇ ਆਇਓ, ਫਿਰ ਬਾਕੀਆਂ ਨਾਲ ਮਿਲਾਉਂਦੇ ਆ।
ਹਾਂ, ਬਾਕੀ ਟੀਮ ਮੈਂਬਰਾਂ ਨੂੰ।
ਇੱਧਰ ਬੈਠੇ ਸਾਡੇ ਭੂਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਠੀਕ ਠਾਕ ਭੂਈ?
ਠੀਕ ਠਾਕ ਜੀ, ਵਧੀਆ ਸਾਰੇ। ਤੁਸੀਂ ਆਪਣਾ ਦੱਸੋ ਜੀ।
ਇਹ ਸਾਰੇ ਵਧੀਆ ਹੀ ਆ ਲਗਭਗ। ਇੱਧਰ ਫੁੱਫੜ ਜੀ ਬੈਠੇ ਸਾਡੇ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਉਹ ਭੂਈ ਸਾਡੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ
ਇੱਧਰ ਮੰਮੀ ਦੇ ਪਾਪਾ।
ਇਹਨਾਂ ਨੂੰ ਤਾਂ ਤੁਸੀਂ ਚੰਗੀ ਤਰ੍ਹਾਂ, ਸਤਿ ਸ਼੍ਰੀ ਅਕਾਲ ਜੀ, ਚੰਗੀ ਤਰ੍ਹਾਂ ਜਾਣਦੇ
ਜਾਣਦੇ ਹੀ ਹੋ।
ਹਾਂ।
ਅੱਗੇ ਬੜੇ ਕਮੈਂਟ
ਨਹੀਂ, ਸਾਰੇ ਕਮੈਂਟ ਬੜੇ ਆ- ਆਉਂਦੇ ਆ ਵੀ ਇਹਨਾਂ ਦੀ ਐਕਟਿੰਗ ਬਹੁਤ ਵਧੀਆ।
ਇਹ ਆ ਮੇਰੇ ਭੂਆ ਜੀ ਤੇ ਫੁੱਫੜ ਜੀ ਹੁਣੀ।
ਹਾਂ।
ਤੇ ਉਹ ਜਿਹੜੇ ਬੈਠੇ ਆ ਭਾਬੀ ਜੀ ਹੁਣੀ, ਉਹ ਵਾ ਮੇਰੀ ਭੂਆ ਜੀ ਦੀ ਨਨਾਣ।
ਹਾਂ।
ਯਾਨੀ ਕਿ ਸਾਡੇ ਭੂਆ ਜੀ ਹੁਣੀ।
ਹਾਂ ਹਾਂ।
ਠੀਕ ਆ।
ਲਓ ਆ ਗਏ ਇੱਧਰ ਕਵਲ ਮਾਮੀ ਹੁਣੀ।
ਆਹ ਸਾਡੇ ਆ ਗਏ ਫੇਵਰਟ ਮੈਂਬਰ।
Favourite member.
ਜਿਹੜੇ ਸਾਡੇ ਨਾਲ ਲੜਦੇ ਆ, ਅੱਜ ਵੇਖ ਲਓ ਸਾਨੂੰ ਬਰਫੀ ਨਾਲ ਚਾਹ ਪਿਆਲਣ ਡਏ ਆ।
ਆਹੋ, ਨਹੀਂ ਉਹਦਾ ਨਾਟਕ 'ਚ ਹੀ ਆ ਇਦਾਂ ਦੇ, ਅਸਲ 'ਚ ਥੋੜੀ ਆ।
ਆਹੋ, ਤੇ ਭਾਬੀ ਬੜੀ
ਮੈਂ ਪੀਸ ਫੜ ਲਈਏ, ਖੋਤ ਨਾ ਲਏਗੀ।
ਨਹੀਂ
ਏਦਾਂ ਨਹੀਂ ਮੇਰੀ ਹਿੰਮਤ ਪੈਣੀ ਖਾਣ ਦੀ।
ਉਹ ਤੇ ਨਾਟਕ 'ਚ ਸਾਨੂੰ ਪਤਾ ਇਹ ਨਾ, ਸਾਨੂੰ ਪਤਾ ਜਿੱਦਾਂ ਆਪਾਂ ਸੀਨ ਕਰਾਉਂਦੇ ਆ। ਨਹੀਂ, ਮੈਂ ਕਦੀ ਇਦਾਂ ਬੋਲੀ ਨਹੀਂ ਆ, ਮੈਂ ਨਹੀਂ ਬੋਲਣਾ। ਚਲ।
ਬੋਲੀ ਨਹੀਂ ਕਦੀ।
ਨਹੀਂ, ਕਦੀ ਨਹੀਂ।
ਨਹੀਂ, ਇਹ ਨਹੀਂ ਕਦੀ ਬੋਲਦੀ ਹੈ।
ਐਵੇਂ ਕਿ ਉੱਥੇ ਚਾ ਚੜ ਜਾਂਦਾ ਤੇ ਹੁਣ ਵੀਡੀਓ 'ਚ ਕਰਨਾ ਹੀ ਪੈਂਦਾ ਵਾ।
ਹਾਂਜੀ, ਕਰਨਾ ਪੈਂਦਾ ਵਾ।
ਆਪ ਨਹੀਂ ਉਦਾਂ ਲੜਦੇ ਨਹੀਂਗੇ ਮਾਸਾ ਜਿੰਨੇ ਵੀ, ਇਹ ਸਿਰਫ ਇੱਕ ਗੁਆਂਢਣਾ ਬਣੀਆਂ ਵਾ ਇੱਕ ਦੂਜੇ ਪਰ ਜਿੰਨਾ ਸਾਡਾ ਮਤਲਬ ਭੂਆ ਤੇ ਭਤੀਓ ਦਾ ਜਿੰਨਾ ਸਾਡਾ ਪਿਆਰ ਵਾ ਨਾ, ਉਹਨਾਂ ਕਿਸੇ ਦਾ ਵੀ ਨਹੀਂ ਅਜੇ ਤੱਕ ਹੋਊ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਪਰ ਇਹ ਵਾ ਵੀ ਸਾਡਾ ਮਤਲਬ ਵੀ ਅਸੀਂ ਗੁਆਂਢ ਸਿਰਫ ਇੱਕ ਦੂਜੇ ਦੇ ਨਾਲ ਬਣਨ ਦੇ ਕਾਰਨ ਅਸੀਂ ਮਤਲਬ ਵੀ ਲੜਦੀਆਂ ਵਾ, ਅਸੀਂ ਲੜਦੇ ਨਹੀਂ ਮਾਸਾ ਜਿੰਨਾ।
ਹਾਂਜੀ। ਉਹ ਤੇ ਕਿਰਦਾਰ ਹੁੰਦਾ ਇੱਕ।
ਅਰਦਾਸਾਂ ਕਰਦੇ ਆ ਵੀ ਜਿੱਦਾਂ ਦੀ ਨੂੰਹ ਸਾਨੂੰ ਮਿਲੀ ਆ, ਮਹਾਰਾਜ ਹਰ ਇੱਕ ਨੂੰ
ਨਹੀਂ, ਬਹੁਤ ਚੰਗੀ ਸੁਭਾਅ ਦੀ ਆ।
ਹਾਂਜੀ, ਹਾਂਜੀ।
ਜੋ ਇਹਦੇ ਫੁੱਫੜ ਜੀ ਆ, ਉਹ ਵੀ ਪਤਾ ਸੁਣਾਉਂਦੇ ਬੜੇ ਆ ਵੀ ਸਾਡੀ ਵੀ ਨੂੰਹ ਬਹੁਤ ਪਰ ਚਲੋ ਸਾਨੂੰ ਵੀਡੀਓ ਦੇ ਵਿੱਚ ਬੜਾ ਕੁਝ ਕਰਨਾ ਪੈਂਦਾ ਵਾ।
ਜਾ ਮਾਮੀ ਲਾ ਕੇ ਬਹਿ ਜਾ।
ਇਹਦੀ ਤੇ ਸੋਭਾ ਹੀ ਸੋਭਾ ਵਾ।
ਮਤਲਬ ਇਹ ਇੱਕ ਮੰਨ ਲਓ ਇੱਕ ਨਾਟਕ ਆ ਨਾ।
ਹਾਂਜੀ ਹਾਂਜੀ।
ਤੇ ਨਾਲੇ ਇਹਨੇ ਤਾਂ ਸਾਰੇ ਵੜਿਆ ਚ ਵਿਆਹ ਦਿੱਤੇ ਆ, ਮੇਰੇ ਭਰਾ ਦਾ ਰਿਸ਼ਤਾ ਕਰਾਇਆ, ਉਹਦਾ ਪਿੰਦਰ ਦਾ ਕਰਾਇਆ, ਬਲਦੇਵ ਦਾ ਕਰਾਇਆ ਬੜਾ।
ਨਹੀਂ, ਮਤਲਬ ਬਹੁਤ ਵਧੀਆ ਵਾ, ਸਾਰਾ ਜੱਗ ਸੁਣਾਉਂਦਾ ਵਾ। ਪਰ ਚਲੋ ਸਾਨੂੰ ਵੀਡੀਓ 'ਚ ਕਹਿੰਦੇ ਹੋਣਗੇ ਵੀ ਇੱਕ ਦੂਜੇ ਨਾਲ ਬਹੁਤ ਮਤਲਬ ਕਵਲ ਲੜਦੀ ਆ, ਪਰ ਕਵਲ ਲੜਦੀ ਨਹੀਂ ਕਿ ਮਾਸਾ ਜਿੰਨਾ ਵੀ ਕਿਸੇ ਨਾਲ।
ਹਾਂਜੀ।
ਨਹੀਂ ਨਹੀਂ, ਇਹ ਨਹੀਂ ਲੜਦੀ, ਬਹੁਤ ਚੰਗਾ ਸੁਭਾਅ।
ਪੰਮੋ ਲੜਾਉਣ ਡਈ, ਉਹ ਤਾਂ ਨਹੀਂ ਲੜਦੀ।
ਇਹਨੇ ਸਾਨੂੰ ਵੀਡੀਓ ਦੇ ਵਿੱਚ ਲੜਾਤਾ, ਉਦਾਂ ਨਹੀਂ ਲੜਦੇ ਮਾਸਾ ਜਿੰਨਾ।
ਹਾਂਜੀ।
ਇਹ ਆ ਵੀ ਚੱਲ ਕਿਤੇ ਬੰਦਾ ਗੁੱਸੇ ਨਾਲ ਪੜਾਸ ਕਰ ਲੈਂਦਾ ਇਹਨਾਂ।
ਨਹੀਂ ਨਹੀਂ, ਸਾਡੀ ਮਾਮੀ ਨਹੀਂ ਇਦਾਂ ਦੀ।
ਆਹ ਕਾਬੂ ਹੀ ਹੋਣਾ ਆ।
ਚਲੋ ਪੀਓ, ਫੜੋ ਚਾਹ ਗਾ ਸਾਰੇ।
ਵਧੀਆ ਸਗੋਂ ਟਾਈਮ ਪਾਸ ਹੋ ਜਾਂਦਾ ਫਿਰ।
ਚਾਹ ਫੜੋ, ਇਹ ਵੀਡੀਓ ਬਣਾਉਣੀ ਆ।
ਫੜੋ ਫੜੋ ਫੜ ਲਓ ਫੜ ਲਓ, ਕਵਲ ਦਾ ਕੀ ਲੈਣਾ ਮੁੜ ਕੇ।
ਨਹੀਂ ਭੈਣਾ।
ਚੁੱਕ ਕੇ ਹੀ ਲੈ ਜੇ।
ਇੰਨਾ ਨਾ ਮੇਰੀ ਨੂੰਹ ਨੂੰ ਤੂੰ ਪੰਡ, ਇਹੋ ਜਿਹੀ ਨਹੀਂ ਗੀ। ਹੈਂ, ਮੇਰੀ ਨੂੰਹ ਵਰਗੀ ਨੂੰਹ ਨਾ ਆਊਗੀ ਕਿਸੇ ਦੀ।
ਚਲੋ ਕੋਈ
ਵਾਕਿਆ ਨਹੀਂ ਹੋਣੀ ਭੂਆ ਜੀ।
ਹਰ ਇੱਕ ਨੂੰ ਦਵੇ ਰੱਬ, ਹਰ ਇੱਕ ਨਾ ਨਾ ਆਊਗੀ, ਹਰ ਇੱਕ ਨੂੰ ਦਵੇ।
ਜਾਣੇ ਪਰਮਾਤਮਾ।
ਕੁੜੀ ਮੇਰੀ ਤਿੰਨ ਦਿਨ ਹੋ ਗਏ ਆਣ ਕੇ ਬੈਠੀ ਨੂੰ, ਜਾਣ ਦਾ ਨਾਂ ਨਹੀਂ ਲੈਣ।
ਤੇ ਉਹ ਜਾਣ।
ਆਹੋ, ਇਹ ਪਰਸੋਂ ਦਾ ਜਿਹੜਾ ਪਾਰਟ ਪਿਆ ਵਾ, ਉਦੋਂ ਦੀ ਆਈ ਇਹਨੂੰ ਤੇ ਇਹ ਮਾਮੀ ਨੇ ਇੱਥੇ ਰੱਖ ਲਈ ਵੀ ਮੇਰੇ ਕੋ ਰਵੇ।
ਕਵਲ ਨੂੰ ਸਿਰਫ ਇੱਕ ਸ਼ੌਂਕ ਆ ਕੰਮ ਕਰਨ ਦਾ, ਤੇ ਸਾਰਿਆਂ ਨੇ ਬੇਨਤੀ ਹੈ ਵੀ ਇਹਨੂੰ ਵਧੀਆ ਕਮੈਂਟ ਕਰਿਆ ਕਰੋ, ਹੌਸਲਾ ਹੀ ਕਰਿਆ ਕਰੋ ਜੀ, ਚੰਗਾ।
ਹਾਂਜੀ, ਨਹੀਂ ਨਹੀਂ, ਉਹ ਕਮੈਂਟ ਸਾਰੇ ਹਾਂ, ਕਮੈਂਟ ਸਾਰੇ ਉਹਨੂੰ ਕਰਦੇ ਜਿਹਦੇ ਕਿਰਦਾਰ ਨਾਲ ਪਿਆਰ ਹੁੰਦਾ ਵਾ ਵੀ ਇਹ ਕਿਰਦਾਰ ਨਾ ਵਧੀਆ ਵਾ।
ਬਹੁਤ ਵਧੀਆ ਕੈਰੈਕਟਰ ਕਰਦੀ ਹੈ।
ਅਸੀਂ ਨਾ ਅਸਲ 'ਚ ਇਹ ਕਰੈਕਟਰ ਇਹਨੂੰ ਤਾਂ ਕਰਕੇ ਦਿੱਤਾ ਵੀ ਇਹ ਲੜਾਈ ਵਾਲਾ ਸੀਨ ਜਿਹੜਾ ਜ਼ਿਆਦਾ ਵਧੀਆ ਕਰ ਲੈਂਦੀ।
ਹਾਂ।
ਤੇਰੀ ਆਵਾਜ਼ ਇਦਾਂ ਦੀ ਹੈ ਨਾ।
ਲੜਾ- ਲੜਾਈ ਵਾਲਾ ਸੀਨ ਤੇ ਚੱਲ ਮੈਂ ਵੀ ਕਰ ਲੈਂਦੀ ਆ, ਪਰ ਇਹਦੇ ਕੋਲੋਂ ਜ਼ਿਆਦਾ ਵਧੀਆ ਸੂਟ ਹੁੰਦਾ ਵਾ। ਇਹ ਐਉਂ ਐਕਟਿੰਗ ਕਰਦੀ ਜਿੱਦਾਂ ਰੀਅਲ ਕਰਨ ਡਈ ਹੁੰਦੀ ਐਕਟਿੰਗ।
ਹਾਂ। ਹਾਂ, ਹਾਂ, ਹਾਂਜੀ, ਹਾਂਜੀ।
ਤੇ ਇਸ ਕਰਕੇ ਅਸੀਂ ਫਿਰ ਇਹ ਕਿਰਦਾਰ ਇਹਨੂੰ ਹੀ ਦਿੱਤਾ ਵੀ ਤੈਨੂੰ ਹੀ ਸੂਟ ਕਰਨਾ ਵਾ, ਤੇ ਤਾਂ ਕਰਕੇ।
ਚਲਾਕ ਵੱਡੀ ਤੂੰ।
ਉਦਾਂ ਇੰਨੀ ਗੱਲ ਆ, ਸਾਰੇ ਸਾਰੇ ਜਾਣੇ ਸਾਡੇ
ਨਿਆਣਿਆਂ ਦੀ ਭੂਆ ਦੇ ਵਿਚਾਰੀ ਫਾਹੀ ਗਈ ਆ।
ਫੁੱਫੜ ਜੀ ਉਦੋਂ ਹੱਸਦੇ ਸੀਗੇ ਕੋਠੇ ਤੇ ਸੀਨ ਕਰਦੇ ਕਰਦੇ ਹੱਸੀ ਜਾਣ ਵੀ ਅਸੀਂ ਤੇ ਕਦੀ ਇਦਾਂ ਕੀਤਾ ਨਹੀਂ ਆ ਵੀ ਵੀ ਜਿੱਦਾਂ
ਨਹੀਂ, ਅੱਜ ਤੱਕ ਉਹਨੇ ਵਿਚਾਰੇ ਨੇ ਨਹੀਂ ਕਦੀ।
ਨਹੀਂ, ਉਹ ਨਹੀਂ, ਬਹੁਤ ਚੰਗੇ ਫੁੱਫੜ ਜੀ ਵੀ।
ਕੋਈ ਨਹੀਂ, ਫੜ ਲੈਣੇ। ਅਭੀ ਆਇਆ ਨਹੀਂ ਨਾ, ਮੈਂ ਵੀ ਆਈ।
ਪ੍ਰੋਬਲਮ ਨਹੀਂ ਦਿੱਤੀ ਵੀ ਇਹੋ ਜਿਹੀ ਬੋਲਣ ਵਾਲੀ।
ਹਾਂ। ਉਦਾਂ ਇੰਨਾ ਹੀ ਸਾਰੇ ਅਟਕ ਜਾਂਦੇ ਆ, ਭੂਆ ਸਾਡੀ ਨਹੀਂ ਅਟਕਦੀ।
ਆਹ ਸਾਡੀ ਭੂਆ ਨਹੀਂ ਅਟਕਦੀ।
ਭੂਆ ਦੋਵੇਂ ਨਹੀਂ ਅਟਕਦੀਆਂ, ਆ ਵੀ ਭੂਈ ਨਹੀਂ ਅਟਕਦੀ ਤੇ ਉਹ ਵੀ ਨਹੀਂ ਅਟਕਦੀ।
ਉਹ ਤਾਂ ਪਹਿਲਾਂ ਮਤਲਬ ਇਹ ਹੈ ਨਾ, ਇਹਨਾਂ ਦੋਵਾਂ ਦਾ ਇਹ ਗੱਲ ਆ ਵੀ ਇਹ ਮਿੰਟੋ ਮਿੰਟੀ ਆਪਣੇ ਆਪ ਹੀ ਸੀਨ ਵਧੀਆ ਕਰ ਜਾਂਦੇ।
ਹਾਂ ਹਾਂ।
ਅਜੇ ਸਾਡੀ ਕਵਲ ਜਿਹੜੀ, ਹੁਣ ਕੀ ਮੈਂ ਆਖਾਂ, ਮੈਂ ਲੜ ਨਹੀਂ ਕਿਸੇ ਨਾਲ ਵੀ ਸਕਦੀ।
ਕਹਿ ਕਹਿ ਕੇ।
ਲੜਨ ਵਾਲਾ ਨਾ ਮੈਨੂੰ ਆਖੋ।
ਹੂੰ ਜਿੱਦਾਂ ਭੂਆ ਜੀ ਨਾਲ ਇਹਦਾ ਲੜਾਈ ਦਾ ਸੀਨ ਸੀ।
ਚਲੋ। ਹਾਂਜੀ।
ਆਂਦੀ ਮੈਂ ਨਹੀਂ ਆ, ਮੈਂ ਤੇ ਉਹਨਾਂ ਦੇ ਗਾੜੀ ਉੱਚੀ ਨਹੀਂ ਬੋਲੀ, ਮੈਂ ਨਹੀਂ ਲੜਨਾ।
ਨਹੀਂ, ਵਾਕਿਆ ਨਹੀਂ, ਅੱਜ ਤੱਕ ਨਹੀਂ ਬੋਲੀ ਕਦੀ। ਉਹ ਭੂਆ ਜੀ ਤੋਂ ਸਵਾਹ ਅੱਗੇ ਹੱਸਣ ਡੇ ਸਾਰੇ ਵੀ ਉਦਣ ਚੱਲ ਗਈ ਰਾਜ ਰਾਜ, ਅੱਜ ਤੱਕ ਇਹਨੇ ਨਾਮ ਨਹੀਂ ਕਦੀ ਲਿਆ।
ਹੂੰ। ਨਹੀਂ, ਇਹ ਤੇ ਨਾਟਕ ਆ ਸਿਰਫ ਇੱਕ।
ਆਹੋ।
ਇਹ ਤੇ ਉਹ ਅਸਲੀਅਤ ਆ ਜਿਹੜੀ ਆਪਾਂ ਨਾਟਕ ਦੇ ਜ਼ਰੀਏ ਸਾਰਿਆਂ ਨੂੰ ਦੱਸਦੇ ਆ।
ਚਲੋ।
ਗਰਮ ਬਰਫੀ ਖਾਣੀ ਆ?
ਨਹੀਂ ਖਾਣੀ ਮੈਂ, ਮੇਰੇ ਲਈ ਰਹਿਣ ਦੇ ਦੋ ਪੀਸ।
ਅੱਛਾ।
ਉਹ ਵੀ ਹੈਗੀ ਹੋਰ ਭਰਾਵਾ।
ਵਲੌਗ ਬਣਾਉਣ ਵਾਲਾ ਰਹਿ ਹੀ ਜਾਵੇ।
ਨਹੀਂ ਨਹੀਂ।
ਨਹੀਂ, ਅੱਜ ਵੀ ਕੁੜੀ ਦੋ ਤੇ ਦੋ ਦੀਆਂ ਸਾਂਭਣ ਡਈ ਆ।
ਹਾਂ, ਨਹੀਂ
ਸਿਰਫ ਇੱਕ ਵੀਡੀਓ ਵਿੱਚ ਹੀ ਵੀ ਨਹੀਂ ਗਏ ਉਹਨੇ ਮਤਲਬ ਵੀ ਚੰਗੇ ਸਮਝਿਆ।
ਹਾਂ।
ਬਹੁਤ ਇਸਤੇਮਾਲ ਕਰਦੀ ਹੈ ਜੀ ਸਾਡੇ।
ਬਹੁਤ ਕਰਦੀ ਆ ਕਿਤੇ ਕੁੜੀ ਸਾਡੀ ਆ ਤੇ ਕਿਤੇ ਨਿਕਲਣਾ ਨਾ ਨਹੀਂ ਲੈਂਦੀ ਇੱਥੋਂ।
ਹੂੰ।
ਜਦੋਂ ਉੱਥੋਂ ਘਰੋਂ ਜਦੋਂ ਜਾਣਾ ਹੋਵੇ ਨਾ ਮੇਲਾ, ਕਈ ਵਾਰੀ ਤਾਂ ਸੀਨ ਨਹੀਂ ਹੁੰਦਾ ਤਾਂ ਵੀ ਮਿੰਟਾਂ ਮਿੰਟੀ ਤਿਆਰ ਹੋ ਜਾਂਦੀ ਵੀ ਮੈਂ ਮਾਮੀ ਨਾਲ ਮਿਲ ਕੇ ਆਉਣਾ।
ਬੱਚਿਆਂ ਨੂੰ ਬੜਾ ਪਿਆਰ।
ਚਾਹੀਦਾ ਵੀ ਇਦਾਂ ਹੀ, ਇਸ ਤਰ੍ਹਾਂ ਹੀ ਹੁੰਦਾ, ਇਸੇ ਕਰ ਲਈ ਹੁੰਦੀ, ਇਸ ਤਰ੍ਹਾਂ ਹੀ ਹੁੰਦੀ ਆ।
ਚਲੋ ਠੀਕ ਹੈ, ਇਸੇ ਨਾਲ ਹੀ ਕਰਦੇ ਆਪਾਂ ਵਲੌਗ ਦੀ ਐਂਡਿੰਗ ਫਿਰ।
ਏਦਾਂ ਹੀ ਆ।
ਹਾਂ, ਤੇ ਮੈਂ ਵੀ ਚਾਹ ਪੀ ਲਾਂ, ਮੇਰੀ ਚਾਹ ਠੰਡੀ ਹੋਣ ਡਈ ਆ।
ਆ ਜਾਓ ਸਾਰੇ, ਚਾਹ ਪੀ ਲਓ ਨਾਲੇ।
ਹਾਂਜੀ। ਹਾਂ।
ਆ ਬੈਠੀ ਮੇਰੀ ਭਤੀਜੀ, ਕਵਲ ਦੀ ਬੇਟੀ। ਉੱਚੀ ਬੋਲ। ਇਹ ਸਾਨੂੰ ਵੀਡੀਓ ਸ਼ੂਟ ਕਰਦਿਆਂ ਵੇਂਦੀ ਜ਼ਰੂਰ ਆ, ਪਰ ਸਾਡੇ ਨਾਲ ਸ਼ੂਟਿੰਗ ਨਹੀਂ ਕਰਦੀ। ਆਂਦੀ ਮੈਨੂੰ ਵੇਖਣਾ ਹੀ ਵਧੀਆ ਲੱਗਦਾ ਵਾ। ਤੇ ਆ ਇਹਨੂੰ ਤੇ ਇਹ ਸਟਾਰ ਨੂੰ ਤਾਂ ਤੁਸੀਂ ਜਾਣਦੇ ਹੀ ਹੋ, ਅਭੀ ਹੈ ਨਾ, ਅਭੀ ਅਭਿਜੋਤ ਸਿੰਘ। ਇਹ ਸਾਡੇ ਨਾਲ ਵੀਡੀਓ 'ਚ ਕੰਮ ਕਰਦਾ ਵਾ ਉਹ ਵੀ, ਪਰ ਕਦੀ ਕਦੀ ਥੋੜਾ ਥੋੜਾ ਸੰਗਦਾ ਵਾ।
ਨਹੀਂ, ਹੁਣ ਦਾਦੇ ਦੇ ਲਾਗੇ ਜਾਣ ਡਿਆ ਨਾ, ਦਾਦੇ ਕੋ ਹੋਣੀ ਕੋਈ ਡਿਮਾਂਡ ਲੈਣ ਦੀ ਹਨਾ? ਆਹੋ, ਡੈਕ ਲਾਉਣ ਦੀ ਹੋਣੀ ਆ।
ਕੋਈ ਨਹੀਂ, ਪਿਓ ਇਹਦਾ ਆਉਣ ਡਿਆ ਵਾ।
ਆਹੋ, ਆ ਜਾਣਾ ਚਾਰ ਤਰੀਕ ਨੂੰ ਉਹਨੇ ਵੀ।
ਹਾਂ।
ਆਹੋ, ਆਂਦਾ ਡੈਕ ਲਾਉਣਾ ਵਾ ਟਰੈਕਟਰ ਤੇ।
ਆਹੋ, ਡੈਕ ਲਾਉਣਾ ਤਾਂ ਇਹਦੇ ਦਾਦੇ ਦੇ ਨਾਲ ਹੋ ਹੋ ਕੇ ਬਹਿਣ ਡਿਆ ਵਾ।
ਕਦੀ ਕੋਈ ਕਦੀ ਕੋਈ।
ਆਹੋ।
ਸ਼ਾਮਾਂ ਨੂੰ ਜ਼ਿਆਦਾ ਬਹਿੰਦਾ ਹੈ ਨਹੀਂ।
ਤਾਂ ਇਹ ਦੱਸਿਆ।
ਆਹੋ, ਉਹਨੂੰ ਜ਼ਿਆਦਾ ਹੁੰਦਾ ਵੀ।
ਨਹੀਂ, ਡੈਡੀ ਡੈਡੀ ਕੋ ਲਊਗਾ ਨਾ ਡੈਕਾ, ਆ ਹੀ ਜਾਣਾ ਉਹਨੇ ਵੀ, ਫਿਰ ਵੇਖਣਗੇ ਭਲਾ ਵੀ ਦਾਦਾ ਲਵਾ ਕੇ ਦਿੰਦਾ ਤੇ ਡੈਡੀ ਲਵਾ ਕੇ ਦਿੰਦਾ ਵਾ।
ਡੈਡੀ ਲਵਾ ਕੇ ਦਿੰਦਾ ਹੈ ਨਾ।
ਆਹੋ।
ਅਸੀਂ ਦੇਤਾ ਜੋ ਨੂੰ ਦੇਣਾ ਸੀ।
ਪਰ ਕਾਬੂ ਦਾਦੇ ਨੇ ਹੀ ਆਉਣਾ ਵਾ ਜੋ ਮਰਜ਼ੀ।
ਤਾਂ ਹੀ ਤੇ ਵੇਖੋ ਦਾਦੇ ਦੇ ਲਾਗੇ ਗੋਡੇ ਦੇ ਨਾਲ ਗੋਡਾ ਲਾ ਕੇ ਬੈਠਾ ਵਾ ਆਪਣੇ ਲਾਗੇ ਉਹ। ਵੇਖੋ ਤੁਸੀਂ।
ਸੱਤ ਹਜ਼ਾਰ ਪਹਿਲਾਂ ਦਿੱਤਾ, ਸੱਤ ਫੇਰ ਦਿੱਤਾ, ਤੇ ਹੁਣ ਇਹਨੇ ਕੀਤਾ ਨੀ ਕਿੰਨੇ ਕੁ ਚਾਹੀਦਾ ਇਹਦਾ, ਕਿੰਨੇ ਦਾ ਲੱਗਣਾ।
ਤੇ ਜਿਹੜੇ- ਜਿਹੜੇ ਇਹਦੇ ਆਪਣੇ ਹੁੰਦੇ ਆ, ਉਹਨੇ ਆਪਣੀ ਮਤਲਬ ਉਹਦੇ ਵਿੱਚ ਬੁਗਨੀ ਚ ਇਕੱਠੇ ਕਰਕੇ ਰੱਖੀ ਜਾਣੀ, ਉਹਨਾਂ ਨੇ ਛੇੜਨਾ।
ਇਦਾਂ ਹੀ ਆ ਫਿਰ ਹੁਣ ਉਹ ਤੇ ਹੁਣ ਐਕਸਟਰਾ ਜੋਬ ਆ ਨਾ ਜਿਹੜੀ ਹੁਣ ਬ- ਕੋਈ ਮਿਲ ਜਾਣ ਇਹਨੂੰ ਤੇ ਤੇ ਤੁਹਾਡੇ ਜਿਹੜੇ ਵਾ ਇਹਨਾਂ ਵਾਲੇ ਪੈਸੇ ਉਹ ਤੇ ਲਾਏ ਦੇ ਆ, ਤੇ ਨਾਲੇ ਟਰੈਕਟਰ ਤੇ ਸਾਰਿਆਂ ਦੇ ਸਾਂਝੇ ਤੇ ਲੱਗਣੇ ਆ।
ਹਾਂਜੀ, ਹਾਂਜੀ। ਨਹੀਂ, ਸਾਂਝੇ ਦੀ ਲੱਗੀ ਚਲਾਉਣਾ ਤੇ ਉਹਨੇ ਆ ਨਾ ਫਿਰ ਸਾਰਾ।
ਹੱਥ ਥੋੜ੍ਹਾ ਹੁਣ ਥੋੜਾ ਹੱਥ ਲਾਉਣ ਦੇਣਾ, ਲਾ ਲਿਆ ਜਿੰਨਾ ਚਿਰ ਲਾਉਣਾ ਸੀ ਦਾਦੇ ਨੇ, ਹੁਣ ਨਹੀਂ ਲਾਉਣ ਦੇਣਾ।
ਉਹ ਹੱਥ ਨਹੀਂ ਲਾਉਣ ਦਿੰਦਾ ਉਹਨਾਂ ਨੂੰ।
ਜਿਹੜਾ ਚਿਰ ਚਲਾ ਲਿਆ।
ਹਾਂ।
ਆਂਦਾ ਬਥੇਰਾ ਚਿਰ ਚਲਾ ਲਿਆ ਹੁਣ ਨਾ।
ਚਲੋ ਮੁੰਡਾ ਮੁੰਡਾ
ਡੈਡੀ ਨੂੰ ਆਂਦਾ ਵੱਟ ਤੇ ਬਹਿ ਕੇ ਵੇਖਿਓ ਹੁਣ।
ਜੱਟ ਟਰੈਕਟਰ ਚਲਾਉਂਦਾ ਹੈ ਨਾ। ਹਾਂ, ਚਲੋ ਇਦਾਂ ਹੀ ਆ ਨਾ ਫਿਰ, ਇਹਨਾਂ ਦੇ ਸਿਰ ਤੇ ਹੀ ਉੱਡੇ ਫਿਰੀਦਾ ਵਾ।
ਮੇਰੇ ਮੈਂ ਥੋੜਾ ਜਿਹਾ ਖਿੱਚ ਗਿਆ, ਮੇਰੇ ਕੋਲ ਫੜ ਲਿਆ ਅੰਦਰ ਉੱਤਰ ਜਾ ਤੂੰ, ਹੁਣ ਮੈਂ
ਮੈਂ ਆਪੇ ਚਲਾ ਲੂੰਗਾ ਨਿਆਣੇ। ਚਲੋ ਓਕੇ ਜੀ, thank you.